ਮਾਤਾ ਕੀ, ਭਾਰਤ ਮਾਤਾ।
ਪਾਕਿਸਤਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪਾਕਿਸਤਾਨ
ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਆਤੰਕਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਦੋਸ਼ੀਆਂ ਤੇ ਕਾਰਵਾਈ ਕਰੋ।
ਪੂਰੇ ਸਾਰੇ ਸਮਾਜ ਦੇ ਲੋਕ ਜਿਹੜੇ ਇਕੱਠੇ ਹੋਏ ਨੇ ਅੱਜ।
ਅੱਜ ਅਸੀਂ ਸਾਰੇ ਸਮਾਜ ਨਾਭਾ ਦੇ ਇਕੱਠੇ ਹੋਏ ਨੇ, ਜਿਹਦੇ ਵਿੱਚ ਸਮਾਜਿਕ, ਧਾਰਮਿਕ, ਵਪਾਰਕ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ। ਜੋ ਆਤੰਕਵਾਦ ਹਮਲਾ ਹੋਇਆ, ਬਹੁਤ ਨਿੰਦਣਯੋਗ ਹੈ। ਇਸ ਦੀ ਪੁਰਜ਼ੋਰ ਅਸੀਂ ਸ਼ਬਦਾਂ ਨਾਲ ਨਿਖੇਧੀ ਕਰਦੇ ਹਾਂ। ਮੈਂ ਬਤੌਰ ਮਾਤਾ ਰਾਣੀ ਮੰਦਿਰ ਦਾ ਪ੍ਰਧਾਨ ਹੋਣ ਦੇ ਨਾਤੇ ਔਰ ਸਮੂਹ ਕਮੇਟੀ ਦੇ ਨਾਤੇ ਸਮੂਹ ਧਾਰਮਿਕ ਸੰਸਥਾਵਾਂ ਵੱਲੋਂ ਇਹੀ ਬੇਨਤੀ ਕਰਦਾ ਹਾਂ ਭਾਰਤ ਸਰਕਾਰ ਨੂੰ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਇਹ ਹੋਰ ਅੱਗੇ ਨੂੰ ਸਿਰ ਨਾ ਚੱਕ ਸਕਣ ਔਰ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਜਾਵੇ, ਘੱਟ ਤੋਂ ਘੱਟ ਫਾਂਸੀ ਸਜ਼ਾ ਦਿੱਤੀ ਜਾਵੇ।
ਇਹ ਇੱਕ ਗੁਲਦਸਤਾ, ਇੱਥੇ ਸਾਰੇ ਧਰਮਾਂ ਦੇ ਲੋਕ ਬੜੇ ਹਸੀ ਖੁਸ਼ੀ ਮਿਲਵਰਤਨ ਨਾਲ ਰਹਿੰਦੇ ਨੇ, ਪਰ ਕੁਝ ਦੇਸ਼ ਵਿਰੋਧੀ ਜਿਹੜੀਆਂ ਤਾਕਤਾਂ ਨੇ ਪਿਛਲੇ ਲੰਬੇ ਸਮੇਂ ਤੋਂ ਜਦੋਂ ਦੇਸ਼ ਆਜ਼ਾਦ ਹੋਇਆ, ਉਹ ਇਸ ਦੀ ਤਰੱਕੀ ਤੋਂ ਜਿਹੜੀਆਂ ਨੇ ਨਾਖੁਸ਼ ਨੇ, ਬਹੁਤ ਜ਼ਿਆਦਾ ਜੈਲਸ ਆ ਉਹਨਾਂ ਦੇ ਮਨ ਵਿੱਚ। ਕੱਲ੍ਹ ਜੋ ਕੁਲ ਪਹਿਲਗਾਮ ਦੇ ਵਿੱਚ ਹਮਲਾ ਹੋਇਆ, ਉਹ ਬਹੁਤ ਹੀ ਨਿੰਦਣਯੋਗ, ਬਹੁਤ ਹੀ ਭਿਅੰਕਰ ਹਮਲਾ ਹੈ। ਉਹ ਇੱਕ ਹਿੰਦੂ ਸਮਾਜ ਦੇ ਉੱਤੇ ਹਮਲਾ, ਜਿਹੜਾ ਜਿਵੇਂ ਨਾਮ ਪੁੱਛ ਪੁੱਛ ਕੇ ਉੱਥੇ ਹਿੰਦੂਆਂ ਨੂੰ ਮਾਰਿਆ ਗਿਆ। ਮੈਂ ਆਪਣੀ ਸਭਾ, ਖੱਤਰੀ ਸਭਾ ਕੰਨਿਓ, ਨਾਭਾ ਕੰਨਿਓ ਬਹੁਤ ਜ਼ਿਆਦਾ ਉਸ ਦੀ ਨਿੰਦਿਆ ਕਰਦਾ ਔਰ ਮੈਂ ਸਮਾਜ ਦੇ ਸਾਰੇ ਵਰਗਾਂ ਦਾ
ਨਾ ਉਹ ਇਸੇ ਤਰੀਕੇ ਨਾਲ ਹੀ ਹੁੰਦਾ ਹੁੰਦਾ। ਇਹ ਪਾਕਿਸਤਾਨ ਵੈਸੇ ਵੀ ਗਿੜਗੜਾ ਰਿਹਾ ਹੈ, ਭੁੱਖਾ ਮਰ ਰਿਹਾ ਦੇਸ਼ ਹੈ, ਇੱਕ ਅੱਤਵਾਦ ਦੇ ਉੱਪਰ ਜਿੰਦਾ ਇਹ ਇਹ ਦੇਸ਼। ਪਰ ਮੈਂ ਇਹ ਦੱਸ ਦੇਣਾ ਚਾਹੁੰਦਾ ਪਾਕਿਸਤਾਨ ਤੋਂ ਤੁਹਾਡੇ ਚੈਨਲ ਦੇ ਜ਼ਰੀਏ ਕਿ ਹਿੰਦੁਸਤਾਨ ਨੂੰ ਤੋੜਨ ਦੀਆਂ ਲੱਖ ਸਾਜ਼ਿਸ਼ਾਂ ਕਰ ਲੈਣ, ਇੱਥੇ ਦਾ ਭਾਈਚਾਰਾ ਨਾ ਟੁੱਟਣ ਵਾਲਾ, ਨਾ ਇੱਥੇ ਦੀ ਕੁਰਬਾਨੀ ਵੇਸਟ ਹੋਣ ਵਾਲੀ ਹੈ। ਇਹ ਕੁਰਬਾਨੀ ਦਾ ਤੁਸੀਂ ਦੇਖੋਗੇ ਕੁਝ ਦਿਨਾਂ ਦੇ ਵਿੱਚ ਹੀ ਇਹਦਾ ਇਹਨਾਂ ਨੂੰ ਭੁਗਤਣਾ ਭੋਗਣਾ ਪਊਗਾ। ਪਰ ਜਿਹੜੇ ਲੋਕਾਂ ਦੇ ਇਹਨਾਂ ਨੇ ਇਹ ਦੁਰਾਚਾਰ ਕੀਤਾ, ਇਹ ਮਾਨਵਤਾ ਦੇ ਦੁਸ਼ਮਣ ਨੇ। ਇਹਨਾਂ ਨੇ ਉੱਥੇ ਦੇ ਲੋਕਾਂ ਦਾ ਵੀ ਜੀਣਾ ਹਰਾਮ ਕੀਤਾ ਹੋਇਆ, ਉੱਥੇ ਦੀ ਰੋਟੀ ਰੋਜੀ ਵੀ ਹਰਾਮ ਕੀਤੀ। ਇਹਨਾਂ ਨੂੰ ਚੰਗਾ ਨਹੀਂ ਲੱਗਦਾ ਕਿ ਅੱਜ ਇਹ ਕਸ਼ਮੀਰ ਵਸਦਾ ਹੱਸਦਾ ਕਸ਼ਮੀਰ ਦੁਬਾਰਾ ਵਸ ਰਿਹਾ ਸੀ, ਹੱਸ ਰਿਹਾ ਸੀਗਾ। ਇਹ ਜਿਹੜਾ ਨਾਮ ਪੁੱਛ ਪੁੱਛ ਕੇ ਇਹਨਾਂ ਨੇ ਮਾਰੇ ਨੇ, ਤੁਸੀਂ ਦੇਖ ਲੈਣਾ। ਅਸੀਂ ਭਾਰਤ ਸਰਕਾਰ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਨਾਲ, ਸਾਰੀ ਨਾਭੇ ਦੀ ਜਨਤਾ ਦੇ ਮਾਧਿਅਮ ਨਾਲ, ਹਰ ਇੱਕ ਜਿਹੜੇ ਧਾਰਮਿਕ ਸਥਨ ਜਥੇਬੰਦੀਆਂ ਖੜੀਆਂ ਨੇ ਉਰੇ, ਸਮਾਜਿਕ ਜਥੇਬੰਦੀਆਂ ਖੜੀਆਂ ਨੇ, ਅਸੀਂ ਘੋਰ ਨਿੰਦਾ ਕਰਦੇ ਹਾਂ ਤੇ ਅਸੀਂ ਆਗ੍ਰਹਿ ਕਰਦੇ ਹਾਂ ਭਾਰਤ ਸਰਕਾਰ ਨੂੰ ਕਿ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੇ ਕੇ ਇਸ ਦੇਸ਼ ਦਾ ਅੰਤ ਕੀਤਾ ਜਾਵੇ। ਇਹਦੇ ਨਾਲ ਵਰਲਡ ਦਾ ਹੀ ਭਲਾ ਹੋਊ, ਸਾਰੇ ਸੰਸਾਰ ਦਾ ਭਲਾ ਹੋਊ ਜੇ ਦੇਸ਼ ਖਤਮ ਹੋ ਜਾਊਗਾ।
ਪਾਕਿਸਤਾਨ ਦੇ ਖਿਲਾਫ ਜਿਹੜਾ ਅੱਜ ਦਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿਸ ਤਰ੍ਹਾਂ ਦੇਸ਼ ਸਾਰਾ ਇਕੱਠਾ ਹੋਇਆ?
ਆਤੰਕਵਾਦੀ ਪਾਕਿਸ ਦੇਸ਼ ਪਾਕਿਸਤਾਨ ਦੇਸ਼ ਆਪਣੀਆਂ ਕੋਝੀਆਂ ਹਰਕਤਾਂ ਤੋਂ ਨਹੀਂ ਹਟਦਾ। ਪਹਿਲਾਂ ਵੀ ਇਹਨਾਂ ਨੇ ਬਹੁਤ ਵਾਰ ਪੁਲਵਾਮਾ ਦੇ ਵਿੱਚ ਆਤੰਕਵਾਦੀ ਹਮਲੇ ਨੇ ਜਿਹੜੇ ਕੀਤੇ ਨੇ ਅਤੇ ਇਸ ਵਾਰ ਸਾਡੇ ਨਿਰਦੋਸ਼ ਹਿੰਦੂ ਭਰਾਵਾਂ ਦੇ ਉੱਤੇ ਜਿਹੜਾ ਹਮਲਾ ਕੀਤਾ, ਮੈਂ ਕਹਿੰਦਾ ਬਹੁਤ ਹੀ ਜ਼ਿਆਦਾ ਉਹਨਾਂ ਨੇ ਅਤਿਆਚਾਰ ਕੀਤਾ, ਬਹੁਤ ਹੀ ਜ਼ਿਆਦਾ ਮਾੜਾ ਹੋਇਆ। ਅੱਜ ਪੂਰੇ ਭਾਰਤ ਦੇਸ਼ ਦੇ ਵਿੱਚ ਹਰ ਇੱਕ ਦਾ ਮਨ ਹੈ ਜਿਹੜਾ ਉਹ ਭਾਵੁਕ ਹੁੰਦਾ ਜਦੋਂ ਉੱਥੇ ਦੀਆਂ ਅਸੀਂ ਤਸਵੀਰਾਂ ਦੇਖਦੇ ਹਾਂ। ਅਸੀਂ ਛੋਟੇ ਛੋਟੇ ਬੱਚਿਆਂ ਨੂੰ ਰੋਂਦਿਆਂ ਦੇਖਦੇ ਹਾਂ, ਮਾਵਾਂ ਨੂੰ ਰੋਂਦਿਆਂ ਦੇਖਦੇ ਹਾਂ, ਵਿਧਵਾ ਸਾਡੀਆਂ ਭੈਣਾਂ ਨੂੰ ਰੋਂਦੇ ਦੇਖਦੇ ਹਾਂ। ਕੀ ਕਸੂਰ ਸੀ ਉਹਨਾਂ ਲੋਕਾਂ ਦਾ? ਮੈਂ ਇਹ ਪੁੱਛਣਾ ਚਾਹੁੰਦਾ ਹਾਂ, ਕੀ ਕਸੂਰ ਸੀਗਾ? ਕਿਉਂ ਸਾਡੇ ਹਿੰਦੂ ਭਰਾਵਾਂ ਦੇ ਉੱਤੇ ਅਤਿਆਚਾਰ ਕੀਤਾ ਜਾ ਰਿਹਾ ਹੈ? ਉਹਨਾਂ ਦਾ ਨਾਂ ਪੁੱਛ ਪੁੱਛ ਕੇ, ਜੇ ਉਹਨਾਂ ਦਾ ਨਾਮ ਸ਼ਰਮਾ ਹੈ ਜਾਂ ਕੁਮਾਰ ਹੈ ਤਾਂ ਉਹਨਾਂ ਨੂੰ ਗੋਲੀ ਮਾਰੀ ਗਈ ਹੈ। ਕੀ ਇਹ ਕੋਈ ਪਾਪ ਹੈ ਜੇ ਅਸੀਂ ਹਿੰਦੂ ਲੋਕ ਹਾਂ? ਕਿਉਂ ਸਾਡੇ ਉੱਤੇ ਅਤਿਆਚਾਰ ਕੀਤਾ ਜਾ ਰਿਹਾ? ਕਿਉਂ ਧਰਮ ਦੇ ਨਾਂ ਦੇ ਉੱਤੇ ਲੋਕਾਂ ਦਾ ਕਤਲੇਆਮ ਕੀਤਾ ਜਾ ਰਿਹਾ? ਅਸੀਂ ਭਾਰਤ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਆਤੰਕਵਾਦੀਆਂ ਨੂੰ ਐਸੀ ਮੌਤ ਦਿੱਤੀ ਜਾਵੇ, ਐਸੀ ਮੌਤ ਦਿੱਤੀ ਜਾਵੇ ਕਿ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਨੇ ਉਹ ਵੀ ਕਦੇ ਭਾਰਤ ਦੇਸ਼ ਦੇ ਵੱਲ ਅੱਖ ਚੱਕ ਕੇ ਨਾ ਦੇਖਣ ਤੇ ਕਦੇ ਵੀ ਕਿਸੇ ਵੀ, ਮੈਂ ਕਹਿੰਦਾ ਹਿੰਦੂ ਧਰਮ ਹੀ ਨਹੀਂ, ਕਿਸੇ ਵੀ ਧਰਮ ਦੇ ਉੱਤੇ ਇਸ ਤਰ੍ਹਾਂ ਦਾ ਜਿਹੜਾ ਹੈਗਾ ਹਮਲਾ ਉਹ ਨਹੀਂ ਹੋਣਾ ਚਾਹੀਦਾ।
ਜਿਹੜਾ ਇਹ ਹਮਲਾ ਹੋਇਆ,
ਬੜੇ ਦੁੱਖ ਨਾਲ ਮੈਨੂੰ ਕਹਿਣਾ ਪੈਂਦਾ ਹੈ ਕਿ ਇੱਥੇ ਗੱਲ ਧਰਮ ਦੀ ਨਹੀਂ, ਧਰਮ ਆ ਸਾਡੇ ਭਾਈਚਾਰੇ ਦੀ, ਕਿ ਸਾਡੇ ਭਾਈਚਾਰੇ ਨੂੰ ਕੋਈ ਵੀ ਨਖੇੜਨਾ ਚਾਹੇ, ਫੁੱਟ ਪਾਉਣੀ ਚਾਹੇ, ਅਸੀਂ ਉਹਦਾ ਮੂੰਹ ਤੋੜਵਾਂ ਜਵਾਬ ਦਿੰਦੇ ਹਾਂ। ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ, ਜਿਹੜਾ ਹਿੰਦ ਦੀ ਨਹੀਂ ਦੁਨੀਆ ਦੀ ਚਾਦਰ ਬਣੇ, ਉਹ ਪਾਤਸ਼ਾਹ ਦੇ ਦਿਹਾੜੇ ਸੰਗਤਾਂ ਬੜੇ ਚਾਅ ਨਾਲ ਮਨਾ ਰਹੀਆਂ ਨੇ, ਸ਼ਤਾਬਦੀਆਂ ਆ ਰਹੀਆਂ ਨੇ। ਇਸ ਸਮੇਂ ਇਹੋ ਜਿਹੀਆਂ ਹਰਕਤਾਂ ਕਰਨੀਆਂ ਇਹਨਾਂ ਲੋਕਾਂ ਦਾ, ਮੈਂ ਸਪਸ਼ਟ ਕਰਦਾ, ਕੋਈ ਧਰਮ ਨਹੀਂ ਹੁੰਦਾ। ਇਹਨੂੰ ਆਪਾਂ ਕਹੀਏ ਵੀ ਇਹ ਪਾਕਿਸਤਾਨ ਦੇਸ਼ 'ਚ ਜ਼ਰੂਰ ਇਹ ਲੋਕ ਘੁਸਪੈਠ ਕਰੀ ਬੈਠੇ ਨੇ, ਪਰ ਇਹ ਕਿਸੇ ਧਰਮ ਦੇ ਨਹੀਂ ਹੁੰਦੇ, ਨਾ ਇਹ ਮੁਸਲਮਾਨ ਧਰਮ ਦੇ ਨੇ, ਨਾ ਸਿੱਖਾਂ ਦੇ ਨੇ, ਨਾ ਹਿੰਦੂਆਂ ਦੇ ਨੇ। ਇਹਨਾਂ ਦਾ ਰੌਲਾ ਸਿਰਫ ਫੁੱਟ ਪਾਉਣੀ, ਲੜਾਈ ਪਵਾਉਣੀ, ਆਪ 'ਚ ਲੋਕਾਂ ਨੂੰ ਲੜਾਉਣਾ। ਜੇ ਅਸੀਂ ਆਪ 'ਚ ਲੜਦੇ ਆ, ਇਹਨਾਂ ਦੇ ਮਨਸੂਬੇ ਕਾਮਯਾਬ ਹੁੰਦੇ ਨੇ। ਤੁਸੀਂ ਹੈਰਾਨ ਹੋਵੋਗੇ ਕਿਵੇਂ ਨਾਂ ਲੈ ਲੈ ਕੇ ਬਾਰ-ਬਾਰ। ਇਹ ਇੱਕ ਜਲਾਲਤ ਹੈ। ਇੱਥੋਂ ਇਹਨਾਂ ਨੂੰ ਇਹ ਹੁੰਦਾ ਲੋਕਾਂ ਨੂੰ ਵੀ ਆਪਾਂ ਅੱਗ ਲਾਈਏ। ਅੱਗ ਲਾਉਣ ਕਰਕੇ ਸਾਡੇ, ਦੱਸੋ ਜੀ, ਕਿਸੇ ਤੋਂ ਖੂਨ ਕੱਢ ਲਓ, ਕਿਹੜਾ ਖੂਨ ਨਿਕਲਦਾ? ਸਾਰਿਆਂ ਦਾ ਖੂਨ ਇੱਕੋ ਹੈ। ਸਾਰੇ ਹਿੰਦੂ, ਮੁਸਲਮਾਨ, ਪਾਕ ਸਿੱਖ, ਸਾਰੇ ਭਰਾ ਭਰਾ। ਬਿਲਕੁਲ ਨਹੀਂ, ਮੈਂ ਸਪਸ਼ਟ ਕਰਦਾ, ਜੇ ਸਾਡਾ ਗੁਰੂ ਸ਼ਹਾਦਤ ਦੇ ਸਕਦਾ ਹੈ, ਅਸੀਂ ਕਦੇ ਨਾ ਪਹਿਲਾਂ ਅੱਤਵਾਦ 'ਚ ਪਿੱਛੇ ਹਟਿਆ, ਨਾ ਹੁਣ ਹਟਾਂਗੇ, ਬਿਲਕੁਲ ਨਹੀਂ। ਇਹ ਲੋਕਾਂ ਦਾ ਮੈਂ ਸਪਸ਼ਟ ਕਰਦਾ, ਚਾਹੇ ਕੋਈ ਸਿੱਖ ਧਰਮ 'ਚ ਆ ਕੇ ਅੱਤਵਾਦ ਕਰਦਾ, ਚਾਹੇ ਹਿੰਦੂ ਕਰਦਾ, ਚਾਹੇ ਮੁਸਲਮਾਨ ਕਰਦਾ, ਚਾਹੇ ਕੋਈ ਹੋਰ ਧਰਮ ਦਾ ਬੰਦਾ ਕਰਦਾ, ਉਹਦਾ ਕੋਈ ਧਰਮ ਨਹੀਂ ਮੰਨਿਆ ਜਾਊਗਾ। ਉਦੋਂ ਅਸੀਂ ਮੂੰਹ ਤੋੜਵਾਂ ਜਵਾਬ ਦੇਵਾਂਗੇ।
ਪਾਕਿਸਤਾਨ ਮੁਰਦਾਬਾਦ।